ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਤੁਹਾਡੇ ਕਹਿਣ ਤੇ ਆਪਾਂ ਐਤਕੀ ਥੋੜਾ ਜਲਦੀ ਵੀਡੀਓ ਲੈ ਕੇ ਆਏ ਆ ਤੇ ਕਰਦੇ ਆ ਫਿਰ ਵੱਖ-ਵੱਖ ਮਹਾਨ ਹਸਤੀਆਂ ਦੀ ਕੁੱਤੇ ਖਾਣੀ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
तो आओ यार, शुरू करते हैं।
Hello YouTube family, welcome to my channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ।
ਤੇ ਹੁਣ ਆਪਾਂ ਗੱਲ ਕਰਦੇ ਆ ਛੱਡੀ ਛੜਾਈ ਤੇ ਭੱਜੀ ਭਜਾਈ ਮੁਸ਼ਕਪ੍ਰੀਤ ਦੀ। ਦੇਖਦੇ ਆ ਇਹ ਹੁਣ ਕੀ ਜਬਲੀਆਂ ਮਾਰਦੀ ਆ।
ਆ ਮੇਰੀ ਪਹਿਲੀ ਰੋਟੀ ਥੋੜੀ ਜਿਹੀ ਨਾ ਸੜ ਗਈ ਹੈ, ਬਾਕੀ ਕੋਈ ਗੱਲ ਨਹੀਂ। ਮਹਿਕਪ੍ਰੀਤ ਕੌਰ, ਤੂੰ ਹਾਰੇਗੀ ਨਹੀਂ, ਜੀਤ ਜਾਏਗੀ।
ਦੇਖ ਲਓ ਆ ਮੁਸ਼ਕਪ੍ਰੀਤ ਨੂੰ, ਦੋ ਤਿੰਨ ਮੁੰਡਿਆਂ ਨਾਲ ਭੱਜ ਗਈ ਆ। ਹਲੇ ਤੱਕ ਇਹਨੂੰ ਇਹ ਵੀ ਨਹੀਂ ਪਤਾ ਵੀ ਆ ਰੋਟੀ ਆ ਕਿ ਪਰੌਠਾ। ਉਤੋਂ ਦੀ ਸਾੜ ਕੇ ਨਾ ਉਹਦੀ ਹਾਲਤ ਵੀ ਦੇਖ ਲਓ, ਆਪਦੀ ਸ਼ਕਲ ਨਾਲ ਦੀ ਕਰਤੀ ਆ।
ਇਸ ਤਰ੍ਹਾਂ ਪਕਾਉਂਗੀ। ਥੋੜੀ ਨਾ ਪਹਿਲੀ ਸੜ ਗਈ ਮੇਰੇ, ਸੁਬਾਹ ਵੀ ਨਾਸ਼ਤੇ ਤੇ ਸੜ ਗਈ ਸੀ ਨਾ। ਥੋੜਾ ਹੌਲੀ ਹੌਲੀ ਕਰਕੇ ਆਊਗੀ ਸਹੀ ਤਰ੍ਹਾਂ ਪਕਾਣੀ।
ਸੁਣ ਲਓ, ਕਹਿੰਦੀ ਹੌਲੀ ਹੌਲੀ ਆਊਗੀ ਪਕਾਉਣੀ। ਨਹੀਂ, ਐਡੀ ਕਾਹਲੀ ਵੀ ਕੀ ਆ? ਹਲੇ ਤੇਰੀ ਉਮਰ ਹੀ ਕੀ ਆ? ਹਲੇ ਤੂੰ ਪੰਜ ਸੱਤ ਮੁੰਡਿਆਂ ਨਾਲ ਹੋਰ ਭੱਜਣਾ, ਕੋਈ ਨਹੀਂ ਸਿੱਖ ਜਾਏਂਗੀ। ਉਹ ਯਾਰ, ਮੈਨੂੰ ਉਹ ਬੁੱਜੜ ਜਿਹੀ ਸਮਝ ਨਹੀਂ ਆਉਂਦੀ ਵੀ ਇਹਨੂੰ ਰੋਟੀ ਸਬਜ਼ੀ ਬਣਾਉਣੀ ਨਹੀਂ ਆਉਂਦੀ ਹੈ। ਓਏ ਇਹਨੂੰ ਕੀ ਸੋਚ ਸਮਝ ਕੇ ਉਹਨੂੰ ਨਾਲ ਚੱਕ ਲਿਆਇਆ? ਓਏ ਇਹਨੇ ਆਪ ਤਾਂ ਭੁੱਖੀ ਮਰਨਾ ਹੀ ਆ, ਨਾਲੇ ਜੱਬਲ ਨੂੰ ਵੀ ਮਾਰੂਗੀ।
ਕੁਛ ਨਹੀਂ ਬਣਾਉਣਾ ਆਉਂਦਾ। ਰਾਈਸ ਵੀ ਮੈਂ ਆਪਣਾ ਚੌਲ ਬਣਾਏ ਸੀਗੇ, ਚੌਲ ਵਿਖਾਏ ਨਹੀਂਗੇ ਤੁਹਾਨੂੰ, ਫੇਰ ਜਦੋਂ ਬਣਾਏ ਨੈਕਸਟ ਵਾਰ ਵਿਖਾਉਂਗੀ। ਉਹ ਵੀ ਮੈਂ ਪਹਿਲਾਂ YouTube ਤੋਂ ਵੇਖੇ ਕਿਵੇਂ ਬਣਦਾ ਏ।
ਆ ਰਾਇਸ ਤਾਂ ਸੁਣੇ ਸੀ, ਕਹਿੰਦੀ ਰੋਇਸ। ਜਦੋਂ ਇਹਨੂੰ ਪਤਾ ਲੱਗਿਆ ਵੀ ਸ਼ਬਦ ਮੂੰਹ ਚੜ ਗਏ, ਫਿਰ ਇਹ ਕਹਿੰਦੀ ਚੌਲ। ਆਖੇ ਉਹ ਵੀ YouTube ਤੋਂ ਦੇਖ ਕੇ। ਦੇਖ ਲਓ, ਖਾਣ ਪੀਣ ਲਈ ਵੀ ਇਹ YouTube ਤੋਂ ਦੇਖ ਕੇ ਬਣਾਉਂਦੀ ਆ ਸਾਰਾ ਕੁਝ। ਤੇ ਜਿਹੜਾ ਕੰਜਰ ਇਹਨੂੰ ਭਜਾ ਕੇ ਲਿਆਇਆ, ਉਹ ਤਾਂ ਅੱਖਾਂ 'ਚ ਘਸੁੰਨ ਦੇ ਕੇ ਰਹੂਗਾ। ਉਹਨੂੰ ਤਾਂ ਖਵਾ ਦੂਗੀ ਬਣਾ ਕੇ ਤਾਜ਼ੇ ਤਾਜ਼ੇ ਇਹ ਪੂੜੇ।
ਇਸ ਰੋਟੀਆਂ ਬਣ ਚੁੱਕੀਆਂ, ਤੁਸੀਂ ਦੇਖ ਸਕਦੇ ਹੋ। ਆਪਣਾ ਨਹੀਂ ਮੱਚੀਆਂ, ਬਸ ਥੋੜੀਆਂ ਥੋੜੀਆਂ ਸਹੀ ਬਣਾਉਣੀਆਂ ਆ ਗਈਆਂ ਮੈਨੂੰ।
ਰੋਟੀਆਂ ਵੀ ਅੰਨੇ ਦੀ ਹਿੱਕ ਵਰਗੀਆਂ ਬਣਾ ਰੱਖੀਆਂ, ਜਿਹੜਾ ਕੰਜਰ ਇੱਕ ਵਾਰੀ ਖਾ ਲਵੇ ਤੇ ਦੋ ਦਿਨ ਉਹਨੂੰ ਭੁੱਖ ਵੀ ਨਾ ਲੱਗੇ।
ਸੋ ਹੇ ਗਾਇਸ, ਖਾਣਾ ਅਸੀਂ ਖਾ ਚੁੱਕੇ ਹਾਂ। Then ਦੇਖ ਸਕਦੇ ਹੋ, ਹੁਣ ਬਰਤਨ ਵਗੈਰਾ ਸਾਫ਼ ਕਰਨੇ ਆ, ਥੋੜੇ ਜਿਹੇ ਹੈਗੇ ਆ ਬਰਤਨ ਮੈਂ ਸਾਫ਼ ਕਰਦੀ।
ਉਹ ਮੁਸ਼ਕੀਏ, ਬਰਤਨ ਸਾਫ਼ ਕੀ ਕਰਨੇ ਆ, ਬਰਤਨਾਂ ਤੋਂ ਪਹਿਲਾਂ ਹੀ ਸਫਾਇਆ ਕਰਤਾ। ਉਹ ਯਾਰ, ਇਹ ਮੁਸ਼ਕੀ ਨੂੰ ਕੁਝ ਬਣਾਉਣਾ ਵੀ ਨਹੀਂ ਆਉਂਦਾ। ਸਬਜ਼ੀ ਦੇਖ ਲਓ, ਇਹਨਾਂ ਨੇ ਐ ਸਾਫ਼ ਹੀ ਕਰਤੀ। ਜੇ ਮੰਨ ਲਓ ਇਹ ਸਬਜ਼ੀ ਨੇ ਸਵਾਦ ਬਣਾਈ ਹੁੰਦੀ, ਇਹ ਕੰਜਰਾਂ ਦੇ ਵਿੱਚ ਜੀਭਾਂ ਹੀ ਮਾਰ ਦੇਣੀਆਂ ਸੀ ਫਿਰ।
ਇੱਧਰ ਮੈਂ ਬਣਾ ਰਹੀ ਹਾਂ ਜੀ ਆਪਣਾ ਪਾਸਤਾ ਮੈਕਰੋਨੀ ਮਿਕਸ, ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੇਲ ਗਰਮ ਕੀਤਾ, ਜ਼ੀਰਾ ਪਾਇਆ ਵਿੱਚ।
ਅੱਛਾ, ਸਭ ਤੋਂ ਪਹਿਲਾਂ ਤੂੰ ਜ਼ੀਰਾ ਪਾਇਆ। ਉਹ ਜੀਰਾ ਤਾਂ ਸੁਣਿਆ ਸੀ, ਆ ਜ਼ੀਰਾ ਕੀ ਹੁੰਦਾ? ਇਹ ਮੇਰੀ ਸਾਲੀ ਪਤਾ ਨਹੀਂ ਕਿਹੜੀ ਭਾਸ਼ਾ ਬੋਲਦੀ ਆ।
ਫਰੈਸ਼ ਹੋਣਾ, ਉਸ ਤੋਂ ਬਾਅਦ ਤਿਆਰ ਹੋਊਂਗੀ। Then ਖਾਣਾ ਖਾ ਕੇ ਉਸ ਤੋਂ ਬਾਅਦ ਵਾਕ ਅਸੀਂ ਕਰਾਂਗੇ।
ਲੈ, ਉਵੇਂ ਕੋਲੇ ਖਾਣ ਪੀਣ ਲਈ ਬਣਾਈ ਜਾਂਦੇ ਤੇ ਉਵੇਂ ਐ ਸੀਂਢ ਪੂੰਝੀ ਜਾਂਦੀ ਆ। ਉਹ ਇਹਦਾ ਨਾਮ ਨਾ ਹੁਣ ਮੁਸ਼ਕਪ੍ਰੀਤ ਤੋਂ ਸਿੰਡਲਪ੍ਰੀਤ ਰੱਖਣ ਵਾਲਾ।
ਵੈਸੇ ਇਹ ਵਾਲਾ ਤੇਲ ਬਹੁਤ ਵਧੀਆ, ਬਹੁਤ ਵਧੀਆ ਵੀ ਵਧੀਆ ਬਣੀ ਸੀ, ਚੌਲ ਵੀ ਵਧੀਆ ਬਣੇ ਸੀਗੇ।
ਕਰੋ ਕੋਲੂ ਤੋਂ ਕਢਵਾ ਕੇ ਲਿਆਂਦਾ ਨਾ ਕਰੋ।
ਹਾਂ।
ਸੁਣ ਲਓ, ਉਹ ਕਹਿੰਦੀ ਤੇਲ ਬਹੁਤ ਵਧੀਆ ਤੇ ਉਹਦੇ ਘਰ ਵਾਲਾ ਬੋਲਿਆ ਕੋਹਲੂ ਤੋਂ ਕਢਵਾ ਕੇ ਲਿਆਂਦਾ ਹੀ ਘਰੋਂ। ਉਹ ਜਿਹੋ ਜਿਹੀ ਭਾਸ਼ਾ ਇਹ ਬੋਲਦੀ ਤੇ ਉਹੋ ਜਿਹੀ ਉਹ ਬੋਲਦਾ। ਉਹ ਯਾਰ ਇਹ ਤਾਂ ਜੋਗ ਨੂੰ ਜੋਗੀ ਟੱਕਰ ਗਿਆ, ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਆਹ ਕਿਹੜੀ ਭਾਸ਼ਾ, ਕੋਹਲੂ ਤੋਂ ਕਢਵਾ ਕੇ ਲਿਆਂਦਾ ਹੀ ਘਰੋਂ।
ਸੋ ਗਾਇਸ, ਹਜੇ ਅਸੀਂ ਲੌਕ ਵੀ ਲੈਣਾ ਹੈ ਆਪਣਾ ਲੌਕ, ਹਨਾ? ਆਇਓ ਉੱਪਰ ਵਾਕ ਕरें, ਉੱਪਰ ਦਾ ਵਿਊ ਦੇਖਦੇ ਹਾਂ।
ਆਖੇ ਲੋਕ ਵੀ ਲੈਣਾ, ਵੀ ਇਹਨੂੰ ਲੋਕ ਲਾ ਕੇ ਕਰਨਾ ਵੀ ਕੀ ਆ ਤੁਸੀਂ? ਅੰਦਰ ਬੜੀ ਤੇਰੀ ਹੀਰੇ ਮੋਤੀਆਂ ਦੀ ਜਵੈਲਰੀ ਪਈ ਆ, ਉਹੀ ਤੇਰੇ ਮੁਸ਼ਕੇ ਕੱਪੜੇ, ਉਹੀ ਦੋ ਚਾਰ ਭਾਂਡੇ ਆ ਹੈ। ਨਾਲੇ ਚੋਰ ਨੇ ਅੰਦਰ ਵੜ ਕੇ ਮਰਨਾ, ਇਹਨਾਂ ਤੋਂ ਅੰਦਰ ਮੁਸ਼ਕ ਫੈਲਾ ਰੱਖਿਆ ਹੋਣਾ। ਅਖੇ ਉੱਤੇ ਚੱਲਦੇ ਆ, ਉੱਤੋਂ ਦਾ ਵਿਊ ਦਿਖਾਉਣੀ ਆ। ਬੜੀ ਤੇਰੀ ਨਾ ਇਹ 5-7 ਕਿੱਲਿਆਂ 'ਚ ਹਵੇਲੀ ਆ ਜਿਹੜਾ ਤੂੰ ਵਿਊ ਦਿਖਾਉਣਾ। ਓਏ ਜਿੱਡਾ ਤੇਰਾ ਇਹ ਕੁਆਟਰ ਆ ਨਾ, ਇਦੋਂ ਵੱਡੇ ਤਾਂ ਸਾਡੇ ਘਰੇ ਬਾਥਰੂਮ ਹੀ ਆ। ਚਲੋ ਯਾਰ ਇਹਨੂੰ ਦਫਾ ਕਰੋ ਤੇ ਹੁਣ ਆਪਾਂ ਚੱਲਦੇ ਆ ਕਮਲ ਪਟਿਆਲਾ ਵੱਲ।
ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਰਦੇ ਲਾਈਕ, ਕਮੈਂਟ, ਸਬਸਕ੍ਰਾਈਬ ਕਰਦੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਤੇ ਆਪਣੇ ਫੈਮਿਲੀ ਫਰੈਂਡਸ 'ਚ ਸ਼ੇਅਰ ਕਰ ਦਿਓ। ਮੈਨੂੰ ਥੋੜੀ ਜਲਦੀ ਆ।
ਮੈਨੂੰ ਥੋੜੀ ਜਲਦੀ ਆ, ਜਲਦੀ ਨੂੰ ਕੋਈ ਤੂੰ ਨਹਿਰ ਤੇ ਛਾਲ ਮਾਰਨ ਚੱਲੀ ਆ। ਆਖੇ ਮੇਰਾ ਵਲੌਗ ਨਾ ਆਪਦੇ ਫੈਮਿਲੀ ਫਰੈਂਡ ਨੂੰ ਸ਼ੇਅਰ ਕਰ ਦੋ। ਕਿਉਂ ਅਸੀਂ ਉਹਨਾਂ ਤੋਂ ਗਾਲਾਂ ਖਾਣੀਆਂ ਸ਼ੇਅਰ ਕਰਕੇ?
ਚਲੋ ਗਾਇਜ਼, ਹੁਣ ਮੈਂ ਘਰੇ ਆ ਗਈ ਸੀ, ਪਰ ਮੈਨੂੰ ਘਰੇ ਵੜਨ ਨਹੀਂ ਦਿੱਤਾ ਜਾ ਰਿਹਾ।
ਉਹ ਇਹੋ ਜਿਹੀਆਂ ਹਰਕਤਾਂ ਫਿਰ ਨਾ ਕਰਿਆ ਕਰਨਾ ਵੀ ਘਰ ਦੇ ਤੈਨੂੰ ਘਰੇ ਨਾ ਵੜਨ ਦੇਣ। ਸਾਰਾ ਦਿਨ ਤਾਂ ਸਕੂਟਰੀ ਚੱਕ ਕੇ ਫਰਲੋ ਤੇ ਰਹਿਨੀ ਆ, ਕਿਤੇ ਇੱਧਰ ਟੱਪ ਗਈ, ਕਿਤੇ ਉੱਧਰ ਟੱਪ ਗਈ।
ਇਹ ਬਹੁਤ ਹੀ ਪਿਆਰੇ ਮੈਂ ਕਰਟਨਸ ਲੈ ਕੇ ਆਈ ਹਾਂ।
ਪੜਦੇ।
ਅੰਗਰੇਜ਼ੀ ਤਾਂ ਐ ਬੋਲੂਗੀ ਜਿਵੇਂ ਨਾ ਜੰਮੀ ਪਲੀ ਇਹ ਕੈਨੇਡਾ ਦੀ ਆ। ਆਖੇ ਕਰਟਨਸ ਲੈ ਕੇ ਆਈ ਆ, ਪਤਾ ਨਹੀਂ ਕੀ ਕਰਟਨਸ ਕੀ। ਤੇ ਉਹ ਮੁੰਡਾ ਵਿਚਾਰਾ ਭੋਲਾ ਮੇਰੇ ਵਰਗਾ, ਉਹ ਸਹੀ ਬੋਲਿਆ, ਕਹਿੰਦਾ ਪੜਦੇ। ਉਹ ਨਾਲੇ ਯਾਰ ਮੈਂ ਇੱਕ ਗੱਲ ਤੋਂ ਹੈਰਾਨ ਸੀ ਵੀ ਇਹ ਸਕੂਟਰੀ ਚਲਾ ਕਿਵੇਂ ਲੈਂਦੀ ਆ, ਵੀ 2-3 ਫੁੱਟ ਦੀ ਹਾਈਟ ਆ, ਪਰ ਮੈਨੂੰ ਅੱਜ ਪਤਾ ਲੱਗਿਆ ਇਹ ਸਕੂਟਰੀ ਕਿਵੇਂ ਚਲਾ ਲੈਂਦੀ ਆ। ਆਹ ਦੇਖੋ, 1 ਫੁੱਟ ਦੀ ਤਾਂ ਪੂਰੀ ਹੀਲ ਪਾ ਰੱਖੀ ਆ।
ਨਹੀਂ।
ਕੀ ਹਾਲ? ਅੱਜ ਹੀ ਬੈੱਡ ਸ਼ੀਟ ਵਿਛਾਈ ਸੀ, ਅੱਜ ਹੀ ਗੰਦੀ ਕਰਤੀ ਆ।
ਦਲਜੀਤ ਵਿਖਾ।
ਲੈ ਓਵਰ ਐਕਟਿੰਗ ਦੇਖੋ ਕਰਦੀ, ਅੱਜ ਹੀ ਬੈੱਡ ਸ਼ੀਟ ਵਿਛਾਈ ਸੀ, ਅੱਜ ਹੀ ਗੰਦੀ ਕਰਤੀ ਆ। ਓਏ ਗੰਦੀ ਕਰਤੀ ਆ, ਚੱਕ ਕੇ ਫਿਰ ਧੋ ਲਈ, ਅੱਧਾ ਘੰਟਾ ਫੋਨ ਨੂੰ ਛੱਡ ਦੀ। ਓ ਯਾਰ ਓਵਰ ਐਕਟਿੰਗ ਤਾਂ ਇੰਨੀ ਕਰਦੀ ਆ ਨਾ, ਜੀ ਕਰਦਾ ਡਾਂਗ ਮਾਰਾਂ ਦੇ ਸਿਰ 'ਚ।
ਦੇਵ ਜੀ ਆ ਗਏ ਹੁਣ। ਓਏ ਚਲੋ, ਲੇਟ ਆ ਗਏ ਅੱਜ ਹੈ।
ਹਾਂ। ਹਾਂ।
ਠੰਡ ਕਿਵੇਂ ਬਾਹਰ?
ਬਹੁਤ ਹੈ।
ਪਾਵਾਂ ਰੋਟੀ?
ਦੇਖ ਲਓ, ਉਹਨੂੰ ਜਾ ਕੇ ਇਹਨੇ ਜੱਫੀ ਪਾ ਲਈ ਤੇ ਉਹਨੇ 1% ਵੀ ਰਿਸਪੌਂਸ ਨਹੀਂ ਦਿੱਤਾ, ਐ ਇਗਨੋਰ ਜਾ ਕਰਤਾ, ਉਹਨੇ ਹੱਥ ਵੀ ਨਹੀਂ ਲਾਇਆ ਇਹਨੂੰ। ਤੇ ਇਹ ਦੇਖ ਲਓ ਐਵੇਂ ਨੰਬਰ ਬਣਾਉਂਦੀ ਰਹੂਗੀ। ਤੇ ਜਿਹੜੇ ਹਿਸਾਬ ਨਾਲ ਦੇਵ ਨੇ ਸਿਰ ਜਾਂ ਤੇ ਮੂੰਹ ਜਾਂ ਢੱਕ ਰੱਖਿਆ ਨਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਇਹ ਕੋਈ ਚੋਰ ਉਚੱਕਾ ਹੋਵੇ। ਜਿਹੜੇ ਹਿਸਾਬ ਨਾਲ ਰਾਤ ਹੀ ਇਹਨੂੰ ਆਇਆ, ਮੈਨੂੰ ਤਾਂ ਲੱਗਦਾ ਨਾ ਇਹ ਲੋਕਾਂ ਦੀਆਂ ਮੋਟਰਾਂ ਮੋਟਰਾਂ ਤੇ ਸਿਲੰਡਰ ਸਲੰਡਰ ਚੋਰੀ ਕਰਦਾ।
ਲੈ ਦੇਵ ਨੂੰ ਕਿ ਰੋਟੀ ਲਿਆਵਾਂ ਤੇ ਜਾ ਕੇ ਚੌਲ ਲੱਦਣ ਲੱਗ ਗਈ ਆ ਪਲੇਟ 'ਚ। ਚੌਲ ਵੀ ਐ ਉੱਤੋਂ ਤੱਕ ਐ ਡੱਟ ਤੇ ਆ। ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਬੰਦੇ ਨੇ ਖਾਣੇ ਆ ਕਿ ਕਿਸੇ ਪਸ਼ੂ ਨੇ ਖਾਣੇ ਆ।
ਸੀ ਨਾ ਅਸੀਂ ਦੋਨੇ ਜਣੇ ਵੀ ਕਾਰਟੂਨ ਦੇਖਦੇ ਹੁੰਦੇ ਸੀਗੇ, ਕਰੇਜ ਦਾ ਕਰਡੀ ਡੌਗ। ਉਹ ਕਿਹੜਾ ਸੀ ਉਹ ਤਿੰਨ ਕੁੜੀਆਂ ਵਾਲਾ, ਪਾਵਰ ਆਫ ਗਰਲਸ। ਉਹਦਾ ਪਾਲਕ ਖਾਂਦਾ ਸੀ, ਉਹ ਕੀ ਸੀ? ਪੋਪਾਈ ਦੇ ਸੇਲਰ ਮੈਨ।
ਆਖੇ ਅਸੀਂ ਕਾਰਟੂਨ ਦੇਖਦੇ ਸੀ, ਤਾਂ ਹੀ ਤੁਹਾਡੀਆਂ ਸ਼ਕਲਾਂ ਦੋਨਾਂ ਦੀਆਂ ਕਾਰਟੂਨ ਵਰਗੀਆਂ। ਆਖੇ ਨਾ ਅਸੀਂ ਦੇਖਦੇ ਸੀ ਪੋਪਾਈ ਦਾ ਸੈਲਰਮੈਨ। ਅੱਛਾ, ਤਾਂ ਹੀ ਮੈਂ ਸੋਚਾਂ ਵੀ ਦੇਵ ਦੀ ਸ਼ਕਲ ਆ ਪੋਪਾਈ ਵਰਗੀ ਕਿਉਂ ਆ।
ਕੀ ਹੋਇਆ, ਥੱਕੇ ਹੋਏ ਆ?
ਨਹੀਂ, ਵੈਸੇ ਵਾਸੀ ਆਈ ਜਾ ਰਹੀ ਹੈ।
ਪੁੱਠਾ ਜਵਾਬ ਕਿਉਂ ਦਿੰਦੇ ਹੋ ਹਮੇਸ਼ਾ ਤੁਸੀਂ?
ਤੈਨੂੰ ਨਹੀਂ ਪਤਾ ਬੰਦਾ ਥੱਕੇਗਾ ਸ਼ਾਮ ਨੂੰ।
ਕਹਿੰਦੀ ਪੁੱਠਾ ਜਵਾਬ ਕਿਉਂ ਦਿੰਦੇ ਹੋ ਹਮੇਸ਼ਾ? ਓਏ ਤੈਨੂੰ ਉਹਨੇ ਅੱਜ ਤੱਕ ਕਦੇ ਸਿੱਧਾ ਜਵਾਬ ਦਿੱਤਾ ਵੀ ਆ? ਹਮੇਸ਼ਾ ਪੁੱਠਾ ਹੀ ਤਾਂ ਦਿੰਦਾ। ਤੂੰ ਹੀ ਬਸ ਉਹਦੇ ਲੇਲੇ ਪੇ ਪਈਏ ਕਰਦੀ ਰਹਿੰਦੀ ਆ। ਉਹ ਜਦੋਂ ਉਹਨੇ ਐ ਵਾਸੀ ਲਈ ਸੀ, ਆ ਸਿੱਧਾ ਗਲਾਸ ਉਹਦੇ ਮੂੰਹ 'ਚ ਧੱਕ ਦੇਣਾ ਸੀ।
ਕਿਵੇਂ ਦਾ ਰਿਹਾ ਤੁਹਾਡਾ ਦਿਨ?
ਵਧੀਆ ਹੈਗਾ।
ਲੇਟ ਕਿਉਂ ਹੋ ਜਾਂਦੇ ਹੁਣ ਹਰ ਰੋਜ਼?
ਕੰਮ ਹੈ।
ਜਿਹੜਾ ਕੰਮ ਰਹਿ ਗਿਆ ਕੱਲ ਕਰ ਲਿਆ ਕਰੋ, ਅੱਧੀ ਰਾਤ ਤੁਸੀਂ ਖੰਭੇ ਚੜੇ ਹੁੰਦੇ ਆ।
ਦੇਖ ਲਓ, ਮੂੰਹੋਂ ਸੱਚੀ ਗੱਲ ਨਿਕਲ ਗਈ ਨਾ। ਕਮਲ ਨੇ ਕਹਿਤਾ ਨਾ ਵੀ ਰਾਤ ਨੂੰ ਤੁਸੀਂ ਖੰਭਿਆਂ ਤੇ ਕਿਉਂ ਚੜ੍ਹਦੇ ਹੋ। ਉਹ ਯਾਰ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਵੀ ਇਹ ਨਾ ਮੂੰਹ ਮਾਂ ਬੰਨ ਕੇ ਨਾ ਚੋਰੀ ਕਰਨ ਜਾਂਦਾ, ਪੱਕਾ ਰਾਤ ਨੂੰ ਇਹ ਨਾ ਟਰਾਂਸਫਾਰਮ ਚੋਰੀ ਕਰਦਾ ਹੋਣਾ।
ਤਾਂ ਬਹੁਤ ਸਾਰੇ ਮੈਸੇਜ ਆਏ ਸੀ ਅੱਜ ਇਹ ਕਿ ਗਲਤ ਗੱਲ ਆ ਦੀਦੀ, ਪੁਰਾਣਾ ਪਾਤਾ, ਸਾਨੂੰ ਨਵਾਂ ਵਲੌਗ ਚਾਹੀਦਾ ਵਾ। ਤਾਂ ਕੋਈ ਗੱਲ ਨਹੀਂ, ਕਦੇ ਕਦੇ ਐਡਜਸਟ ਕਰਿਆ ਕਰੋ, ਪੁਰਾਣੇ ਵਲੌਗ ਵੀ ਦੇਖ ਲਿਆ ਕਰੋ ਰਿਪੀਟ।
ਕਹਿੰਦੇ ਐਡਜਸਟ ਕਰਿਆ ਕਰੋ, ਕਦੇ ਕਦੇ ਪੁਰਾਣੇ ਵਲੌਗ ਵੀ ਦੇਖ ਲਿਆ ਕਰੋ। ਨਹੀਂ ਆ ਗਏ ਤੁਸੀਂ ਵੱਡੇ ਸੁਪਰਸਟਾਰ ਨਾ ਜਿਹੜੇ ਤੁਹਾਡੇ ਪੁਰਾਣੇ ਵਲੌਗ ਦੇਖੀਏ, ਨਾਲੇ ਤੁਹਾਡੇ ਤਾਂ ਕੋਈ ਨਵੇਂ ਵਲੌਗ ਵੀ ਨਾ ਦੇਖੇ ਹੈ। ਯਾਰ ਮੈਂ ਉਹ ਲੋਕਾਂ ਦੇ ਗੁੱਟ ਤੋੜਨੇ ਆ ਜਿਹੜੇ ਫੋਨ 'ਚ ਨਾ ਜਿਹੜੇ ਇਹਨਾਂ ਦੇ ਵਲੌਗ ਦੇਖਦੇ ਆ, ਤੇ ਨਾਲੇ ਮੈਂ ਉਹ ਲੋਕਾਂ ਤਾਂ ਗੋਲੀ ਮਾਰ ਦੇਣੀ ਆ ਜਿਹੜੇ ਸ਼ੇਅਰ ਕਰਦੇ ਆ।
ਮੈਨੂੰ ਲੱਗਦਾ ਮੈਂ ਕਿਸੇ ਦਿਨ ਮੁੱਕ ਜਾਣਾ, ਮੇਰੇ ਕੰਮ ਨਹੀਂ ਮੁੱਕਣੇ, ਕੰਮ ਹੀ ਨਹੀਂ ਖਤਮ ਹੁੰਦੇ, ਖਲਾਰਾ ਕੰਮ ਮੁੱਕਦੇ। ਕੀ ਹੋ ਗਿਆ?
ਓਏ ਤੂੰ ਮੁੱਕਣਾ ਨਹੀਂ, ਜਿਹੋ ਜਿਹੀ ਤੂੰ ਬੋਰਿੰਗ ਵਲੌਗ ਪਾਉਣੀ ਆ ਨਾ, ਤੈਨੂੰ ਮੁਕਾ ਜ਼ਰੂਰ ਦੇਣਾ। ਆਖੇ ਮੇਰੇ ਕੰਮ ਨਹੀਂ ਮੁੱਕਦੇ। ਕੰਮ ਜੇ ਕਰੇਂਗੀ ਫੇਰ ਹੀ ਮੁੱਕਣਗੇ। ਸਾਰਾ ਦਿਨ ਤਾਂ ਫੋਨ 'ਚ ਵੜੀ ਰਹਿੰਦੀ ਆ, ਸਵੇਰੇ ਉੱਠਣ ਸਾਰ ਹੀ ਚੱਕ ਲੂਗੀ phone, "Welcome to my vlog, ਮੈਂ ਆ ਤੁਹਾਡੀ ਕਮਲ ਪਟਿਆਲਾ।"
ਮੈਨੂੰ ਪਤਾ ਮੈਂ ਕਿੱਦਾਂ ਵਲੌਗ ਬਣਾਉਂਦੀ ਆ, ਸਾਰੇ ਦਿਨ ਚ ਕੰਮ ਵੀ ਕਰਨਾ, ਫਿਰ ਟਾਈਮ ਕੱਢ ਕੇ। ਨਾ ਕਰੋ ਯਾਰ, ਮੈਂ ਇੱਥੇ ਸੀਰੀਅਸ ਗੱਲ ਕਰ ਰਹੀ ਹਾਂ, ਤੁਸੀਂ ਆਪਣਾ
ਉਹ ਇਹਦੇ ਘਰ ਵਾਲੇ ਨੂੰ ਪਤਾ ਵੀ ਇਹ ਜਵਲੀਆਂ ਮਾਰੀ ਜਾਂਦੀ ਆ। ਇਹਦੇ ਨਾਲ ਰਹਿ ਰਹਿ ਕੇ ਨਾ ਇਹਦੇ ਘਰ ਵਾਲਾ ਵੀ ਪਾਗਲਾਂ ਵਾਲੀਆਂ ਹਰਕਤਾਂ ਕਰਨ ਲੱਗ ਗਿਆ। ਉਹ ਤੁਹਾਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਵੀ ਇਹ ਕਾਰਟੂਨ ਆ।
ਕੋਈ ਬੰਦਾ ਸੀਰੀਅਸ ਗੱਲ ਕਰਦਾ ਹੋਗਾ, ਇਹ ਆਪਣੀਆਂ ਜਵਲੀਆਂ ਮਾਰਨ ਲੱਗ ਜਾਣਗੇ। ਤੇ ਹਾਂ, ਇਹ ਮਸਾਜਰ ਅਸੀਂ ਮੰਗਾਇਆ ਸੀਗਾ ਮੀਸ਼ੋ ਤੋਂ, ਕਾਫੀ ਅਸਰਦਾਰ ਮਸਾਜਰ ਹੈਗਾ ਇਹ।
ਸੁਣ ਲਓ, ਕਹਿੰਦੀ ਜਬਲੀਆਂ ਮਾਰੀ ਜਾਂਦੇ ਆ। ਦੇਖੋ ਕਿੰਨੀ ਇੱਜ਼ਤ ਦਿੰਦੀ ਪਈ ਆਪਦੇ ਘਰ ਵਾਲੇ ਨੂੰ। ਓਏ ਇਹੋ ਜਿਹੀਆਂ ਜ਼ੁਬਾਨ ਕਰਕੇ ਨਾ ਇਹ ਆਪਦੇ ਘਰ ਵਾਲੇ ਤੋਂ ਗਾਲਾਂ ਖਾਂਦੀ ਹੁੰਦੀ ਸੀ। ਓਏ ਉਹ ਵਿਚਾਰਾ ਹੁਣ ਤਾਂ ਨਹੀਂ ਬੋਲਦਾ, ਉਹਨੂੰ ਪਤਾ ਵੀ ਇਹ ਪੈਸੇ ਦੀ ਮਸ਼ੀਨ ਆ। ਹੈ ਨਹੀਂ ਤਾਂ ਨਾ ਜੇ ਉਹ ਪਹਿਲਾਂ ਵਰਗਾ ਹੁੰਦਾ ਨਾ ਤੇ ਹੁਣ ਨੂੰ ਇਹਦੇ ਮੂੰਹ 'ਚ ਆਹ ਪਿਸਤੌਲ ਜੇ ਧੱਕ ਦੇਣਾ ਸੀ। ਚਲੋ ਯਾਰ ਕਮਲ ਨੂੰ ਛੱਡੋ, ਹੁਣ ਆਪਾਂ ਗੱਲ ਕਰਦੇ ਆਂ ਆਹ ਨਚਾਰਪੁਣਾ ਕਰਨ ਵਾਲੀ ਜੋੜੀ ਦੀ। ਚਲੋ ਦੇਖੀਏ ਫਿਰ।
ਤੇ ਕਹਿੰਦੀ ਸੀ ਨੀ ਪਿੱਛੇ ਪੈ ਗਿਆ, ਨਾਲ ਖਹਿ ਗਿਆ, ਕੋਲੇ ਬਹਿ ਗਿਆ ਕੋਈ ਨੀ ਮੈਂ ਦਿਲ ਲੈ ਗਿਆ, ਲੈ ਗਿਆ, ਲੈ।
ਦੇਖ ਲਓ, ਹਰਕਤਾਂ ਆਪ ਉਹੋ ਜਿਹੀਆਂ ਕਰਦੇ ਰਹਿੰਦੇ ਆ, ਜਿਨ੍ਹਾਂ ਨੂੰ ਕੋਈ ਮਾੜਾ ਬੋਲਦੇ ਤੇ ਫਿਰ ਇਹਨਾਂ ਨੂੰ ਮਿਰਚਾਂ ਲੱਗਦੀਆਂ। ਉਹ ਯਾਰ ਹੁਣ ਇਹਦੀ ਘਰ ਵਾਲੇ ਦਾ ਕੋਈ ਜਨਮ ਦਿਨ ਜਾਂ ਸੀ ਤੇ ਇਹ ਦੇਖੋ ਕੀ ਡਰਾਮੇ ਕਰਦਾ ਫਿਰਦਾ।
ਤੁਹਾਨੂੰ ਸਾਰਿਆਂ ਨੂੰ ਪਤਾ 11 ਤਰੀਕ ਨੂੰ ਹੈਗਾ ਰੀਤ ਦਾ ਬਰਥਡੇ।
ਸੁਣ ਲਓ ਇਹ ਚੋਬਰ ਦੀ ਗੱਲ, ਕਹਿੰਦਾ ਜਿਵੇਂ ਕਿ ਤੁਹਾਨੂੰ ਪਤਾ ਹੀ ਆ 11 ਨੂੰ ਰੀਤ ਦਾ ਬਰਥਡੇ ਆ, ਮਤਲਬ ਘਰ ਵਾਲੀ ਇਹਦੀ ਤੇ ਪਤਾ ਸਾਨੂੰ ਆ ਵੀ ਉਹਦਾ ਜਨਮ ਦਿਨ ਆ 11 ਨੂੰ। ਵਾਹ ਯਾਰ, ਕਿਆ ਜ਼ਮਾਨਾ ਆ ਗਿਆ, ਚੰਗੇ ਇੱਜ਼ਤਾਂ ਲੋਕ ਲੱਗਦੇ ਆ ਮੈਨੂੰ ਇਹ।
ਲਾਈਕ ਮੇਰੀ ਮੂਵੀ ਦਾ ਸ਼ੂਟ ਚੱਲਦਾ ਪਿਆ ਸੀਗਾ ਤੇ ਪਿਛਲੇ ਬਰਥਡੇ ਤੇ ਨਾ ਮੇਰੇ ਕੋਲੋਂ ਇੰਨਾ ਕੁਝ ਲਾਈਕ ਕੁਝ ਸਰਪ੍ਰਾਈਜ਼ ਦਿੱਤਾ ਨਹੀਂ ਗਿਆ।
ਮੂਵੀ ਨੂੰ ਬੜਾ ਤੂੰ ਇੱਥੇ ਦਬੰਗ ਫਿਲਮ 'ਚ ਕੰਮ ਕਰਦਾ ਪਿਆ ਸੀ, ਸਿੱਧਾ ਨਹੀਂ ਲੋਕਾਂ ਨੂੰ ਦੱਸਦਾ ਪਿਆ ਵੀ ਮੈਂ ਰੀਲਾਂ ਤੇ ਲੱਕ ਹਿਲਾਉਂਦਾ ਪਿਆ ਸੀ।
ਸੋ ਟੈਟੂ ਸਟਾਰਟ ਹੋ ਚੁੱਕਾ ਵਾ। ਪਹਿਲਾਂ ਨਾ ਮੈਨੂੰ ਡਰ ਲੱਗਦਾ ਪਿਆ ਸੀਗਾ ਕਿਉਂਕਿ ਮੈਂ ਬਹੁਤ ਟਾਈਮ ਬਾਅਦ ਟੈਟੂ ਬਣਵਾਉਣ ਲੱਗਾ ਨਾ, ਆਹ ਸਾਰੇ ਬਣਵਾਏ ਹੋਏ ਆ ਇੱਦਾਂ ਤਾਂ, ਬਟ ਪਤਾ ਨਹੀਂ ਕਿਉਂ ਮੈਨੂੰ ਹਲੇ ਵੀ ਡਰ ਲੱਗਦਾ ਪਿਆ ਵਾ।
ਦੇਖ ਲਓ, ਇਹ ਆਡਾ ਆਪਦੇ ਆਪ ਨੂੰ ਸਲਮਾਨ ਖਾਨ ਸਮਝਦਾ ਰਹਿੰਦਾ। ਉਹ ਸਰੀਰ ਤੇ ਦੋ ਦਾ ਤੇਰੇ ਹੱਡੀਆਂ, ਉਹਨਾਂ ਤੇ ਤੂੰ ਟੈਟੂ ਬਣਵਾਉਂਦਾ ਰਹਿਣਾ ਹੈ। ਓਏ ਪਤੰਦਰਾ, ਸ਼ਰਟ ਸ਼ੁਲਟ ਪਾਲਾ, ਹੋਰ ਨਾ ਕਿਤੇ ਨਮੂਨੀਆ ਕਰਾ ਕੇ ਬਹਿ ਜੀ।
ਰਵੀ, ਰਵੀ।
ਦੇਖ ਲਓ ਇਹ ਕਾਰਟੂਨ ਜੇ ਨੂੰ ਵੀ ਸਾਲੇ ਇਹ ਕਿਹੜੇ ਹਿਸਾਬ ਦੇ ਲਾਡ ਪਿਆਰ ਹੋ ਗਏ ਬੱਚੇ ਨਾਲ। ਉਹ ਬੱਚੇ ਨੂੰ ਬੁਲਾਈ ਜਾਂਦਾ ਕਿ ਤੂੰ ਵੈਣ ਪਾਈ ਜਾਂਦਾ?
ਸਾਰਿਆਂ ਨੇ ਪੁੱਛਦੇ ਨਾ ਆਹ ਮੁੰਡਾ ਕੌਣ ਹੁੰਦਾ, ਨਾਲਾ ਮੁੰਡਾ ਕੌਣ ਹੁੰਦਾ, ਦੱਸ ਬਾਈ ਤੂੰ ਕੌਣ?
ਦੱਸੋ ਬਈ, ਦੱਸੋ ਬਈ।
ਇਹ ਹੈਗਾ ਵਾ ਦੋ ਅੱਖਾਂ ਵਾਲਾ, ਦੋ ਲੱਤਾਂ ਵਾਲਾ, ਦੋ ਬਾਹਾਂ ਵਾਲਾ ਬੰਦਾ।
ਵਾਹ, ਕਿਆ ਜੋਕ ਮਾਰਾ, ਇਹ ਦੋ ਲੱਤਾਂ ਵਾਲਾ, ਅੱਖਾਂ ਵਾਲਾ, ਬਾਹਾਂ ਵਾਲਾ। ਉਹ ਯਾਰ ਸੱਚੀ ਕਹੀ ਆ ਗੱਲ ਸਿਆਣਿਆਂ ਨੇ, ਇਹੋ ਜਿਹੇ ਜੱਬਲ ਜੰਮਣ ਤੇ ਕੰਧਾਂ ਕੰਬਣ।
ਜਿਵੇਂ ਜਿਵੇਂ ਅਸੀਂ ਵੱਡੇ ਹੁੰਦੇ ਰਹੇ, ਉਵੇਂ ਉਵੇਂ ਸਾਡੇ ਸੈਕਸ਼ਨ ਅਲੱਗ ਹੁੰਦੇ ਰਹੇ, ਹਨਾ। ਐਂਡ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਾਂ।
ਪਰ ਸਾਡੇ ਕਲਾਸ ਦੇ ਸੈਕਸ਼ਨ ਵਾਲੀ ਕੁੜੀਆਂ ਇਹ ਪੱਟ ਕੇ ਲੈ ਜਾਂਦਾ ਸੀ ਵਿਚਾਰਾ।
ਨਹੀਂ ਯਾਰ, ਇਦਾਂ ਦੀ ਕੋਈ ਗੱਲ ਹੈ।
ਆਖੇ ਸਾਡੇ ਸੈਕਸ਼ਨ ਦੀਆਂ ਕੁੜੀਆਂ ਪੱਟ ਕੇ ਲੈ ਜਾਂਦਾ ਸੀ। ਆ ਗਿਆ ਵੱਡਾ ਹੈ ਰਣਬੀਰ ਕਪੂਰ ਦਾ ਸਕਾ ਸਾਲਾ। ਉਹ ਜਿਹੋ ਜਿਹਾ ਦਾ ਸਰੀਰ ਆ ਨਾ ਕਾਨੇ ਵਰਗਾ, ਮੈਨੂੰ ਤਾਂ ਲੱਗਦਾ ਇਹ ਤਾਂ ਕੋਲਡ ਡਰਿੰਕ ਦੀ ਬੋਤਲ ਦਾ ਢੱਕਣ ਨਹੀਂ ਪੱਟਿਆ ਜਾਣਾ।
ਤੇ ਮੇਰੀ ਇੱਕ ਬਾਂਹ ਟੁੱਟੀ ਸੀ, ਦੂਜੀ ਬਾਂਹ ਮੈਂ ਇਹਦੇ ਬਾਲ ਮਾਰੀ ਢਿੱਡ 'ਚ ਤੇ ਇਹ ਨਾ ਹੋ ਗਿਆ ਬੇਹੋਸ਼।
ਸੁਣ ਲਓ ਵੱਡੇ ਦਾਰਾ ਸਿੰਘ ਦੀ ਗੱਲ, ਆਖਿਆ ਮੈਂ ਬਾਲ ਮਾਰ ਕੇ ਬੇਹੋਸ਼ ਕਰਤਾ। ਓ ਰੱਬਾ ਚੱਕ ਲੈ ਇਹਨੂੰ। ਉਹ ਮੈਨੂੰ ਤਾਂ ਸੱਚੀ ਇਹ ਤੇ ਇੰਨਾ ਗੁੱਸਾ ਆਈ ਜਾਂਦਾ ਨਾ, ਜੀ ਕਰਦਾ ਫੋਨ ਵਿੱਚ ਦੀ ਇਹਦੇ ਜੁੱਤੀਆਂ ਮਾਰਾਂ।
ਇਹ ਜਿਹੜੀ ਅੱਖਾਂ ਬਣਵਾਈਆਂ ਨਾ ਇਹਨੇ, ਇਹ ਅਸਲੀ ਗੁੱਸਾ ਹੈ।
ਚਲੋ ਹੁਣ ਆਪਾਂ ਉੱਪਰ ਜਾ ਕੇ ਰੀਤ ਦਾ ਰਿਐਕਸ਼ਨ ਦੇਖਦੇ ਹਾਂ, ਠੀਕ ਆ?
ਇਹਨੇ ਬਣਵਾਈਆਂ ਆਪਦੀ ਘਰ ਵਾਲੀ ਦੀਆਂ ਅੱਖਾਂ ਇੱਥੇ ਮੋਢੇ ਪਿੱਛੇ, ਤੇ ਇਹ ਗੱਲ ਦਾ ਉਹਦੇ ਦੋਸਤ ਨੂੰ ਵੀ ਪਤਾ, ਕਹਿੰਦਾ ਜਿਹੜੀਆਂ ਅੱਖਾਂ ਬਣਵਾਈਆਂ ਨਾ, ਇਹ ਅਸਲੀ ਗੁੱਸਾ ਉਹਦੀ ਘਰ ਵਾਲੀ ਦਾ। ਵੇਖ ਲਓ ਵੀ ਘਰ ਵਾਲੀ ਉਹਦੀ ਆ ਤੇ ਉਹਨੂੰ ਪਤਾ ਵੀ ਉਹਦਾ ਅਸਲੀ ਗੁੱਸਾ ਹੈਗਾ। ਭਰਾਵੋ, ਕਰਮ ਵਾਲਿਆਂ ਨੂੰ ਮਿਲਦੇ ਆ ਫਿਰ ਤਾਂ ਇਹੋ ਜਿਹੇ ਦੋਸਤ।
ਪਤਾ ਕਈ ਕਹਿ ਦਿੰਦੇ ਆ ਜਨਾਨੀ ਥੱਲੇ ਲੱਗਿਆ ਜੀ, ਉਹ ਪਿਆਰ ਹੁੰਦਾ ਵਾ, ਇਹਨਾਂ ਦੀ ਗੱਲ ਮੰਨ ਲਈਦੀ ਆ। ਜਿਵੇਂ ਮਾਵਾਂ ਦੀਆਂ ਗੱਲਾਂ ਮੰਨ ਲਈਦੀਆਂ, ਉਵੇਂ ਘਰ ਵਾਲੀ ਦੀਆਂ ਗੱਲਾਂ ਮੰਨ ਲਓ ਬਾਈ, ਹਨਾ, ਲੜਾਈ ਨਹੀਂ ਹੋਊਗੀ ਕਿਤੇ।
ਸੱਚ ਆਪਦੀ ਆਪ ਹੀ ਮੂੰਹੋਂ ਨਿਕਲ ਗਿਆ ਨਾ, ਵਾਕਈ ਇਹ ਜਨਾਨੀ ਥੱਲੇ ਲੱਗਿਆ ਹੋਇਆ ਬੰਦਾ। ਉਹ ਯਾਰ, ਪਰ ਜਨਾਨੀ ਥੱਲੇ ਲੱਗਣਾ ਤਾਂ ਪਊਗਾ ਹੀ, ਕਿਉਂਕਿ ਜਨਾਨੀ ਸਿਰੋਂ ਤਾਂ ਇਹ ਪੈਸੇ ਕਮਾਈ ਜਾਂਦਾ ਹੈ, ਉਧਰ ਇਹਨੂੰ ਅਵਾਰਡ ਵੀ ਮਿਲੀ ਜਾਂਦੇ ਆ। ਉਹ ਯਾਰ, ਜਿਹੜੇ ਹਿਸਾਬ ਨਾਲ ਇਹ ਪਿੱਛੇ ਟੈਟੂ ਬਣਵਾ ਕੇ ਲਿਆਇਆ ਨਾ ਉਹਦੀਆਂ ਅੱਖਾਂ ਜੀਆਂ, ਓਏ ਇੰਨੀ ਤਾਂ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਪਤੰਦਰ ਇਹ ਲੱਗਿਆ ਹੋਇਆ ਜਨਾਨੀ ਥੱਲੇ।